ਹਰਦੀਪ ਸਿੰਘ ਡਿੰਪੀ ਢਿੱਲੋਂ aamaadmiparty ਦੇ ਵਿੱਚ ਜਾ ਚੁੱਕੇ ਨੇ ਔਰ ਜੋ ਸਥਿਤੀ ਬਣੀ ਹੋਈ ਹੈ akalidal ਦੀ, ਉਹ ਹਰ ਕੋਈ ਵਾਕਫ ਹੈ ਉਸ ਦੇ ਨਾਲ। ਪਰ ਇੱਕ ਹੋਰ ਗੱਲ ਸਾਹਮਣੇ ਆਈ ਹੈ, ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਹਮਣੇ ਚੋਣ ਮੈਦਾਨ 'ਚ ਹੋਣਗੇ ਤਾਂ ਉਹ ਇੱਕ ਵਾਰ ਉਹਨਾਂ ਤੋਂ ਆਸ਼ੀਰਵਾਦ ਜ਼ਰੂਰ ਲੈਣਗੇ, ਉਹਨਾਂ ਦੇ ਪੈਰੀ ਜ਼ਰੂਰ ਪੈਣਗੇ। ਇਸ ਗੱਲ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਕਿ ਕਿਉਂ ਹਰਦੀਪ ਸਿੰਘ ਡਿੰਪੀ ਢਿੱਲੋਂ ਉਹਨਾਂ ਦੇ ਪੈਰੀ ਪੈਣਾ ਚਾਹੁੰਦੇ ਨੇ। ਬਸ ਪਰ ਵਿਵਾਦ ਅਸਲ ਦੇ ਵਿੱਚ ਇਹ ਨਹੀਂ ਹੈ, ਚਲੋ ਉਹਨਾਂ ਦੀ ਆਪਣੀ ਇੱਕ ਸਿਚੁਏਸ਼ਨ ਹੈਗੀ ਆ, ਉਹ ਆਪ ਇੱਕ ਦੂਸਰੇ ਦੇ ਨਾਲ ਦੋਸਤਾਂ ਮਿੱਤਰਾਂ ਵਾਂਗ ਰਹੇ ਨੇ। ਹਰਦੀਪ ਡਿੰਪੀ ਢਿੱਲੋਂ ਕਹਿੰਦੇ ਨੇ ਉਹ ਤਾਂ ਵੱਡੇ ਭਰਾ ਵਜੋਂ ਹੀ ਮੰਨਦੇ ਨੇ, ਤੇ ਇਹੋ ਜਿਹੇ ਜਜ਼ਬਾਤ ਜਦੋਂ ਕਿਸੇ ਵਾਸਤੇ ਹੋਣ ਤਾਂ ਉਹ ਇਹ ਗੱਲਾਂ ਨਾਰਮਲ ਹੁੰਦੀਆਂ, ਇਹ ਗੱਲਾਂ ਜ਼ਿਆਦਾ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ। ਹੋ ਸਕਦਾ ਹੈ ਕਿ ਡਿੰਪੀ ਢਿੱਲੋਂ ਦੇ ਮਨ 'ਚ ਸਤਿਕਾਰ ਓਨਾ ਹੀ ਹੋਵੇ, ਪਰ ਪਰਿਸਥਿਤੀਆਂ ਇੱਦਾਂ ਦੀਆਂ ਬਣ ਗਈਆਂ ਹੋਣ। ਖੈਰ, ਇਹ ਇੱਕ ਨਿੱਜੀ ਟੌਪਿਕ ਹੈਗਾ, ਨਿੱਜੀ ਪੱਧਰ ਦੇ ਉੱਤੇ ਗੱਲ ਹੈਗੀ ਹੈ, ਜਿਸ ਨੂੰ ਫਿਲਹਾਲ ਸਿਆਸੀ ਪੱਧਰ ਦੇ ਉੱਤੇ ਵਿਚਾਰਿਆ ਜਾ ਰਿਹਾ, ਪਰ ਅਸਲ ਦੇ ਵਿੱਚ ਗੱਲ ਹੈ ਕੀ ਜਿਹਨੂੰ ਵਿਚਾਰਨਾ ਜ਼ਰੂਰੀ ਹੈ। ਦਰਅਸਲ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਪੁੱਤਰ ਦੇ ਵੱਲੋਂ ਇੱਕ ਆਡੀਓ ਕਾਲ ਜਿਹੜੀ ਆ ਉਹ ਕੀਤੀ ਜਾਂਦੀ ਹੈ। ਉਹ ਆਡੀਓ ਕਾਲ ਕਹਿੰਦੇ ਕਥਿਤ ਤੌਰ ਤੇ ਵਾਇਰਲ ਵੀ ਹੋ ਜਾਂਦੀ ਹੈ। ਉਸ ਆਡੀਓ ਕਾਲ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਪੋਸਟਰ ਦੇ ਵਿੱਚ ਕੋਈ ਨਾਂ ਥਾਂ ਨਹੀਂ ਹੈਗਾ, ਕੋਈ ਫੋਟੋ ਨਹੀਂ ਹੈਗੀ, ਜਿਸ ਨੂੰ ਲੈ ਕੇ ਸਵਾਲ ਖੜੇ ਹੋਣ ਲੱਗ ਜਾਂਦੇ ਕਿ ਗਿੱਦੜਬਾਹਾ ਇਲੈਕਸ਼ਨਸ ਨੂੰ ਲੈ ਕੇ ਜੋ ਚਰਚਾ ਚੱਲਦੀ ਪਈ ਹੈ, ਜਿਸ ਦੇ ਵਿੱਚ ਅਮਨ ਅਰੋੜਾ ਜਿਹੜੇ ਮੰਤਰੀ ਨੇ ਉਹਨਾਂ ਦਾ ਜ਼ਿਕਰ ਹੈਗਾ, ਉਹਨਾਂ ਦੀ ਤਸਵੀਰ ਹੈਗੀ ਹੈ, ਬਾਕੀ ਲੀਡਰਾਂ ਦੀ ਤਸਵੀਰ ਹੈਗੀ ਹੈ, ਪਰ ਉਹਦੇ ਵਿੱਚ ਡਿੰਪੀ ਢਿੱਲੋਂ ਦੀ ਤਸਵੀਰ ਕਿਉਂ ਨਹੀਂ ਹੈਗੀ? ਕੀ aamaadmiparty Hardeep Singh ਡਿੰਪੀ ਢਿੱਲੋਂ ਨੂੰ ਸਾਈਡਲਾਈਨ ਕਰਦੀ ਪਈ ਹੈ? ਜਿੱਥੇ ਅਜੇ ਚਰਚਾਵਾਂ ਚੱਲਦੀਆਂ ਸੀ ਕਿ ਡਿੰਪੀ ਢਿੱਲੋਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਆਮ ਆਦਮੀ ਪਾਰਟੀ ਦੇ ਵੱਲੋਂ, ਹੁਣ ਚਰਚਾ ਇਹ ਚੱਲਦੀ ਪਈ ਹੈ ਕਿ ਕੀ ਡਿੰਪੀ ਢਿੱਲੋਂ ਨੂੰ ਸਾਈਡਲਾਈਨ ਕੀਤਾ ਜਾ ਰਿਹਾ, ਕੀ ਡਿੰਪੀ ਢਿੱਲੋਂ ਨੂੰ ਗਲੋਂ ਲਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਚੀਜ਼ਾਂ, ਬੜੇ ਕਿਸਮ ਦੇ ਸਵਾਲ, ਬੜੇ ਤਰ੍ਹਾਂ ਬਣੇ ਹੋਏ ਸਵਾਲ ਸਾਹਮਣੇ ਆ ਰਹੇ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਲੈ ਕੇ ਚਰਚਾ ਇੱਕ ਵਾਰ ਦੁਬਾਰਾ ਛਿੜ ਗਈ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ, ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਵਫਦ ਲੈ ਕੇ ਨਾਲ ਆਪਣੇ ਆਏ ਸੀ। ਇੱਕ ਵੱਡੀ ਲੀਡਰਸ਼ਿਪ ਜਿਹੜੀ ਆ ਆਮ ਆਦਮੀ ਪਾਰਟੀ ਦੇ ਵਿੱਚ ਇਨਵੋਲਵ ਹੁੰਦੀ ਹੈ। ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਗਿੱਦੜਬਾਹਾ ਦੇ ਉੱਤੋਂ ਐਕਸਟੈਂਡ ਹੁੰਦਾ, ਐਲੈਬੋਰੇਟ ਹੁੰਦਾ। ਪਰ ਹੁਣ ਚਰਚਾਵਾਂ ਵੱਖਰੇ ਪੱਧਰ ਤੇ ਨੇ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵਾਪਸ ਜਾਣਾ ਪੈ ਸਕਦਾ। ਹਰਦੀਪ ਸਿੰਘ ਡਿੰਪੀ ਢਿੱਲੋਂ akalidal ਛੱਡ ਕੇ ਆਏ। ਸੁਖਬੀਰ ਸਿੰਘ ਬਾਦਲ ਨੇ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਹ ਵੀ ਕਿਹਾ ਸੀਗਾ ਕਿ ਸਮਾਂ ਦਿੰਦੇ ਨੇ ਡਿੰਪੀ ਢਿੱਲੋਂ ਨੂੰ, ਜੇ ਆਉਂਦੇ ਨੇ ਤਾਂ ਸੀਟ ਉਸੇ ਦੀ ਹੈ। ਪਰ ਇਸ ਦੇ ਬਾਵਜੂਦ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਹੁੰਦੇ ਨੇ। ਪਰ ਹੁਣ ਚਰਚਾ ਨੇ ਇਹ ਵੀ ਕਹਿ ਰਹੀਆਂ ਨੇ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਸ਼ਾਇਦ ਘਰ ਵਾਪਸੀ ਵੀ ਕਰ ਸਕਣ। ਹਰਦੀਪ ਸਿੰਘ ਡਿੰਪੀ ਢਿੱਲੋਂ ਸ਼ਾਇਦ ਘਰ ਵਾਪਸੀ ਵੱਲ ਨੂੰ ਮੋੜੇ ਕੱਢ ਲੈਣ, ਕਿਉਂਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਨੇ ਉਹ ਥੋੜ੍ਹੇ ਬਹੁਤ ਅਨਕੰਫਰਟੇਬਲ ਹੋ ਰਹੇ ਆ। ਇਹਦੀਆਂ ਚਰਚਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਖੈਰ, ਚਰਚਾਵਾਂ ਨੇ, ਚਰਚਾਵਾਂ ਦਾ ਕੋਈ ਅਸਲ ਰਸੂਖ ਉਦੋਂ ਤੱਕ ਨਹੀਂ ਦੱਸਿਆ ਜਾ ਸਕਦਾ ਜਦੋਂ ਕੋਈ ਪ੍ਰਮਾਣ ਨਾ ਸਾਹਮਣੇ ਆਵੇ। ਸੋ ਕਿਆਸਰਾਈਆਂ ਕਵਾਂਗੇ, ਕਿਆਸਰਾਈਆਂ ਦਾ ਅਸਲ ਮੁੱਢ ਕਦੋਂ ਬੰਨਿਆ ਜਾਵੇਗਾ, ਕਦੋਂ ਸਾਹਮਣੇ ਆਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।